ਘਰ ਦਾ ਬੱਚਾ ਹੈ, ਜਿਹੜਾ ਸਕੂਲ ਗਿਆ ਤੇ ਉੱਥੇ ਟੀਚਰ ਸਾਹਿਬਾਨਾਂ ਨੇ ਉਹਦੀ ਵੀਡੀਓ ਬਣਾਉਂਦਿਆਂ ਹੋਇਆਂ ਤੇ ਉਹਨੂੰ ਲਾਡ ਲਾਡ 'ਚ ਹੀ ਪੁੱਛਿਆ ਕਿ ਤੂੰ ਕੰਮ ਨਹੀਂ ਕਰਕੇ ਆਇਆ? ਕਹਿੰਦਾ ਜੀ ਨਹੀਂ ਕਰਿਆ, ਥੋੜ੍ਹਾ ਜਿਹਾ ਰਹਿੰਦਾ ਹੈ। ਕਹਿੰਦੇ ਕੀ ਖਾਧਾ ਹੈ? ਉਹ ਕਹਿੰਦਾ ਜੀ ਕੁਛ ਨਹੀਂ ਖਾਧਾ। ਕਹਿੰਦਾ ਜੀ ਆਟਾ ਹੈ ਨਹੀਂ ਸੀ ਅੱਜ, ਤੇ ਤਾਂ ਕਰਕੇ ਕਹਿੰਦਾ ਕੁਝ ਨਹੀਂ ਖਾਧਾ ਜੀ, ਭੁੱਖਾ ਹੈ। ਮਤਲਬ ਸਾਰੀ ਵੀਡੀਓ ਤੁਸੀਂ ਵਾਇਰਲ ਹੋਈ ਦੇਖੀ ਹੈ ਦੋਸਤੋ। ਇਸ ਤੋਂ ਅੱਗੇ ਦੀ ਗੱਲ, ਕੁਦਰਤੀ ਟੀਚਰ ਸਾਹਿਬਾਨ ਨੇ ਉਹਦੀ ਵੀਡੀਓ ਬਣਾ ਲਈ ਤੇ ਉਹ ਵਾਇਰਲ ਹੋ ਗਈ, ਤੇ ਜਿਹੜੇ ਉਹਨਾਂ ਦੇ ਘਰੇ ਪਹੁੰਚੇ ਆ ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ ਤੇ ਉਹਨਾਂ ਨੂੰ ਸਲੂਟ ਹੈ ਦੋਸਤੋ। ਪਰ ਹੁਣ ਉਹ ਬੱਚੇ ਦਾ ਘਰ ਨੂਰ ਵਾਂਗੂ, ਜਿਹੜੀ ਕਰੋਨਾ ਵੇਲੇ ਨਹੀਂ ਨੂਰ ਕੁੜੀ ਵਾਇਰਲ ਹੋਈ ਸੀ, ਉਹਦੇ ਵਾਂਗੂ ਉਹਦਾ ਘਰ ਭਰ ਦਿੱਤਾ ਜਾਊਗਾ। ਕੋਈ ਮੇਰੇ ਵਰਗਾ ਹੋਰ ਹੀ ਬੰਦਾ ਅਕਾਊਂਟ ਦੇ ਕੇ ਉਹਦੇ ਆਪਦੇ ਅਕਾਊਂਟ 'ਚ ਪਵਾ ਕੇ ਪੈਸੇ ਉਹ ਮੋਟੇ ਵਾਂਗੂ ਤੇ ਗੱਡੀਆਂ ਤੇ ਆਪਦੇ ਘਰ ਭਰ ਲੂਗਾ। ਛੇ ਮਹੀਨੇ ਜਾਂ ਸਾਲ ਨੂੰ ਦੋਸਤੋ ਐਸਾ ਰੌਲਾ ਪਊਗਾ। ਤੇ ਇਹੀ ਆ ਵੀਡੀਓ ਤੁਸੀਂ ਨਾਲ ਨਾਲ ਵੇਖ ਰਹੇ ਹੋ, ਸਾਡੇ ਪਿੰਡੋਂ ਵੀ ਸਤਿਕਾਰਯੋਗ ਪੱਤਰ ਪੱਤਰਕਾਰ ਸਾਹਿਬਾਨ, ਰਿਪੋਰਟਰ ਸਾਹਿਬਾਨ, ਉਹਨਾਂ ਦੇ ਬ੍ਰਦਰ ਉਹ ਵੀ ਗਏ ਸੀ। ਬਹੁਤ ਸਾਰੇ ਪੱਤਰਕਾਰਾਂ ਨੇ ਢਾਣਾ ਉੱਥੇ ਬੰਨ੍ਹਿਆ ਹੋਇਆ, ਜਾਣਾ ਹੀ ਆ ਚਲੋ ਯਾਰ। ਪਰ ਸਮਾਜ ਸੇਵੀ ਵੀ ਉੱਥੇ ਆਉਂਦੇ ਆ, ਜਿਹੜੀ ਵੀਡੀਓ ਵਾਇਰਲ ਹੁੰਦੀ ਹੈ ਵੀ ਨਾਲ ਦੀ ਨਾਲ ਅਸੀਂ ਤਪਦੇ ਤੰਦੂਰ ਤੇ ਗੁੱਲੀ ਲਾ ਦਈਏ। ਸਾਡੇ ਪਿੰਡ ਦੇ ਨਾਲ ਰੋੜਾਂ ਵਾਲੀ ਪਿੰਡ ਹੈ ਦੋਸਤੋ, ਦੋ ਕਿਲੋਮੀਟਰ ਹੈ। ਪੰਜਾਹ ਬੱਚੇ ਦਸਵੀਂ ਬਾਰ੍ਹਵੀਂ ਵਾਲੀਆਂ ਕੁੜੀਆਂ ਡੇਲੀ ਪੈਦਲ ਜਾਂਦੇ ਆ ਤੇ ਪੈਦਲ ਆਉਂਦੇ ਆ। ਕਿਸੇ ਸਮਾਜ ਸੇਵੀ ਦੀ ਕਦੇ ਨਿਗਾਹ ਨਹੀਂ ਪਈ। ਪਤਾ ਨਹੀਂ ਕਿੰਨੇ ਸਰਕਾਰੀ ਸਕੂਲਾਂ ਦੇ ਵਿੱਚ ਗਰੀਬੀ ਦੇ ਉੱਤੋਂ ਦੀ ਲੰਘ ਕੇ ਬੱਚੇ ਰੋਜ਼ ਜਾਂਦੇ ਐ ਤੇ ਗਰੀਬੀ ਨਾਲ ਲੜ ਕੇ ਉਹ ਪੜ੍ਹਦੇ ਐ। ਬਹੁਤ ਸਾਰੇ ਬੱਚੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਪੰਜਾਬ ਪੁਲਿਸ 'ਚ ਭਰਤੀ ਹੋ ਗਏ, ਫੌਜ 'ਚ ਭਰਤੀ ਹੋ ਗਏ ਆ ਪੰਜ ਸੱਤ ਦਸ ਸਾਲਾਂ 'ਚ, ਪ੍ਰਾਈਵੇਟ ਸੈਕਟਰ ਦੇ ਵਿੱਚ ਭਰਤੀ ਹੋ ਗਏ, ਕੋਈ ਬੈਂਕ 'ਚ ਲੱਗ ਗਏ, ਕਿਸੇ ਨੇ ਆਪਦਾ ਕਾਰੋਬਾਰ ਕਰ ਲਿਆ, ਕੋਈ ਕੰਪਿਊਟਰ ਚਲਾਉਣ ਲੱਗ ਗਿਆ, ਕਿਸੇ ਨੇ ਦੁਕਾਨ ਕਰ ਲਈ, ਮਤਲਬ ਪੈਰਾਂ ਸਿਰ ਖੜ੍ਹੇ ਹੋ ਗਏ। ਪਰ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਜਿਹੜੇ ਸਮਾਜ ਸੇਵੀ ਵੀਡੀਓ ਦੇ ਵਿੱਚ ਨੋਟ ਗਿਣ ਕੇ ਦੇ ਰਹੇ ਆ ਵੀ ਸਾਨੂੰ ਹੋਰ ਪੈਸਾ ਆਵੇ, ਵੀ ਆਹ ਅਸੀਂ ਦੇ ਰਹੇ ਹਾਂ, ਕਿਉਂਕਿ ਉਦੋਂ ਹੀ ਦੇ ਰਹੇ ਆ ਜਦੋਂ ਕੈਮਰਾ ਕਹਿੰਦਾ ਐਕਸ਼ਨ ਸਟਾਰਟ। ਜਦੋਂ ਕੈਮਰਾ ਸਟਾਰਟ ਹੋਇਆ, ਉਦੋਂ ਹੀ ਮੇਰੇ ਵਰਗਾ ਪੈਸੇ ਗਿਣਨ ਲੱਗ ਪਿਆ ਵੀ ਫੋਰਨ ਚੋਂ ਕੋਈ ਬੰਦਾ ਦਿਹਾੜੀ ਕਰਕੇ, ਸ਼ਿਫਟਾਂ ਲਾ ਕੇ, ਦਿਹਾੜੀ ਜਾ ਕੇ ਬਾਹਰਲੇ ਦੇਸ਼ਾਂ ਚੋਂ ਕੋਈ ਬਾਹਰਲਾ ਬੰਦਾ ਸਾਨੂੰ ਪੈਸੇ ਪਾ ਦੇ ਤੇ ਅਸੀਂ ਪੰਜ ਹਜ਼ਾਰ ਗਾਂਹ ਦੇ ਕੇ ਤੇ ਵੀਹ ਹਜ਼ਾਰ ਦਾ ਟਾਂਕਾ ਲਾ ਲਈਏ। ਓਏ ਦੋਸਤੋ, ਹਰੇਕ ਇਨਸਾਨ ਨੂੰ ਆਪਣੇ ਆਪਣੇ ਪਿੰਡ ਦਾ ਪਤਾ ਹੈ, ਤੇ ਜੇਕਰ ਤੁਸੀਂ ਆਪਦਾ ਪਿੰਡ ਹੀ ਸੰਭਾਲ ਲਓ, ਆਪਦਾ ਆਲਾ ਦੁਆਲਾ ਸੰਭਾਲ ਲਓ, ਜਿਸ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣੂ ਹੋ, ਤਾਂ ਤੁਹਾਨੂੰ ਸੌ ਸੌ ਦੋ ਦੋ ਸੌ ਕਿਲੋਮੀਟਰ ਪੈਟਰੋਲ ਡੀਜ਼ਲ ਬਾਲ ਕੇ ਇਹ ਜਿਹੇ ਬੱਚੇ ਲੱਭਣ ਦੀ ਲੋੜ ਨਹੀਂ ਜਿਹੜੇ ਬੱਚਾ ਵਾਇਰਲ ਹੋਇਆ। ਇਹ ਤਾਂ ਵਾਇਰਲ ਹੋ ਗਿਆ ਕੁਦਰਤੀ ਯਾਰ। ਆ ਕੱਲ੍ਹ ਨੂੰ ਮੈਂ ਵੀਡੀਓ ਪਾ ਦਿੰਦਾ, ਪੰਜਾਹ ਬੱਚੇ ਸੁਬਾਹ ਸਾਢੇ ਅੱਠ ਵਜੇ ਆਉਂਦੇ ਐ ਤੇ ਸ਼ਾਮ ਨੂੰ ਸਵਾ ਤਿੰਨ ਵਜੇ ਤੁਰ ਕੇ ਜਾਂਦੇ ਆ। ਲੈ ਸਵੇਰੇ ਆ ਕੇ ਚੈੱਕ ਕਰ ਲਿਓ, ਲੋਕੇਸ਼ਨ ਮੈਂ ਪਾ ਦਿੰਦਾ। ਹੈ ਕੋਈ ਸਮਾਜ ਸੇਵੀ ਜਿਹੜਾ ਇਹਨਾਂ ਬੱਚਿਆਂ ਨੂੰ ਸਾਈਕਲ ਹੀ ਲੈ ਕੇ ਦੇ ਦੇ, ਜਾਂ ਕਿਸੇ ਬੱਸ ਵਾਲੇ ਨੂੰ ਯਾਰ ਤੁਸੀਂ ਦੋ ਚਾਰ ਹਜ਼ਾਰ ਰੁਪਈਆ ਮਹੀਨੇ ਦਾ, ਦੋ ਹਜ਼ਾਰ ਹੀ ਦੇ ਦਿਓ ਵੀ ਬਾਈ ਤੇਰੀ ਡਿਊਟੀ ਹੈ, ਤੜਕੇ ਇਹਨਾਂ ਨੂੰ ਚੜ੍ਹਾ ਕੇ ਲੈ ਕੇ ਆਉਣਾ ਤੇ ਸ਼ਾਮ ਨੂੰ ਇਹਨਾਂ ਨੂੰ ਲੈ ਕੇ ਜਾਣਾ। ਮਿੰਨੀ ਬੱਸ ਵਾਲੇ ਨੂੰ ਤੁਸੀਂ ਦੋ ਹਜ਼ਾਰ ਰੁਪਈਆ ਦਿਓ ਨਾ ਮਹੀਨੇ ਦਾ, ਤੇ ਅਗਲਾ ਹੱਸ ਕੇ ਚੜ੍ਹਾ ਕੇ ਲੈ ਕੇ ਜਾਊਗਾ ਯਾਰ। ਪਰ ਲੋਕ ਉੱਥੇ ਜਾਂਦੇ ਆ, ਗਿਰਝਾਂ ਉੱਥੇ ਆਉਂਦੀਆਂ ਹੱਡਾ ਰੋੜੀ ਤੇ, ਜਿੱਥੇ ਮਾਲ ਹੁੰਦਾ, ਤੇ ਉੱਥੇ ਹੀ ਮੇਰੇ ਵਰਗੇ ਬਹੁਤ ਤੇ ਚੱਕ ਕੇ, ਜਿਵੇਂ ਬਾਈ ਲੱਖਾ ਦਾ ਹੁੰਦਾ, ਭੂਕਣੇ ਜੇ ਬਥੇਰੇ ਪਹੁੰਚ ਗਏ। ਉਹ ਜਿਹੜਾ ਵਾਇਰਲ ਹੋਇਆ ਬੱਚਾ ਉੱਥੇ, ਪਰ ਜਿਹੜੇ ਵਾਇਰਲ ਨਹੀਂ ਹੁੰਦੇ ਉਹਨਾਂ ਦੀ ਬਾਂਹ ਕੌਣ ਫੜੂਗਾ? ਧੰਨਵਾਦ, ਸਤਿ ਸ਼੍ਰੀ ਅਕਾਲ।